ਨਰਮਨ ਜੀ ਇਹਨੇ ਦੇਖ ਤੋ ਕੀ ਲੱਗਦਾ ਤੇ ਛੋਟੇ ਬ੍ਰਦਰ ਇਸ ਤਰ੍ਹਾਂ ਦੇਖਦੇ ਇਹਨੇ ਦੋ ਮੁੰਡੇ ਆਏ ਗੱਡੀ 'ਚ ਕਹਿੰਦੇ ਸਾਨੂੰ ਪ੍ਰਾਈਵੇਟ ਗੱਡੀ ਚਾਹੀਦੀ ਕਹਿੰਦੇ ਕੋਈ ਨਹੀਂ ਮਿਲ ਜੂ ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਇਹਨੇ ਦੇਖ ਇਹਨਾਂ ਦੀ ਪਰਵਾਹ ਚ ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ 'ਚੋਂ ਆਪਣੇ ਛਾਡੇ ਜਿਹਾ ਜਿੱਦਾਂ ਤੇ ਉਹਨਾਂ ਦਾ ਬੇਟਾ ਯਾਰ ਇੱਕ ਬੇਟਾ ਵਾ 17 ਚਾਲਦਾ ਕਮੋਨ ਵਾਲਾ ਭਾਈ ਕਮੋਨ ਵਾਲੇ ਉਹ ਹੀ ਆ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰੀ ਇਤੀ ਬੜੀ ਕੰਮ ਕੋ ਕਿੰਨੇ ਵਾਰ ਸਰਪੰਚ ਬਣੇ ਸੀਗੇ ਉਸ ਵਧ ਚੌਥੀ ਵਾਰ ਐਂ ਕਹਤੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਚਲੋ ਬਣਾਈ ਬਣਾਈ ਉਹ ਕੋਈ ਕੰਮ ਕੰਮ ਕਰਦੇ ਪਹਿਲਾਂ ਵੀ ਤੁਹਾਨੂੰ ਬਲਾ ਹੋਇਆ ਇਹਨਾਂ ਨੂੰ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਹੋਇਆ ਕੋਈ ਕੋਈ ਕਾਰਵਾਈ ਨਹੀਂ ਹਾਂਜੀ ਕੀ ਨਾਮ ਹੈ ਮੇਰਾ ਨਰਿੰਦਰ ਸਿੰਘ ਨਾਂ ਹੈ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਜੀ ਇਹ ਚੀਮਾ ਖੁੱਡੀ ਦਾ ਕੀ ਕਰਨਾ ਹੈ ਇਹਦੀ ਮੌਜੂਦਾ ਚਾਰਵਰੀ ਦੇ ਸਰਪੰਚਾ ਪਿਛਲੀ ਤਨ ਐਰਕਾ ਟਰਮ ਐਸਸੀ ਟਰਮ ਹੀ ਉਦੇ ਵਿੱਚ ਵੀ ਇਹਨਾਂ ਨੇ ਸਰਪੰਚ ਨੂੰ ਆਇਆ ਸਮਤੀ ਮੈਂਬਰ ਵੀ ਪਿਛਲੀ ਵਾਰੀ ਦੇ ਇਹ ਪਿੰਡ ਚ 2-3 ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਦੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਖਾਲਣ ਲੱਗੇ ਤੇ ਕਹਿੰਦੇ ਕਿ ਤੁਹਾਨੂੰ ਆਰ.ਸੀ. ਖਾਲੋ ਜਦੋਂ ਆਰ.ਸੀ. ਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਨਾਮ ਕੀ ਜਨਾ ਹੈ ਜਗਰਾਤ ਸਿੰਘ ਨਾਂ ਹੈ ਪਰਵਾਰ ਚ ਕੌਣ ਕੌਣ ਹੈ ਪਰਵਾਰ ਚ ਇਹਨਾਂ ਦਾ ਬੇਟਾ ਹੈ ਇਹਨਾਂ ਦੇ ਵਾਈਫ ਹੈ ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਇਆ ਮੋਟਰਸਾਈਕਲ ਤੇ ਸਿਫਟ ਗੱਡੀ ਸਿਫਟ ਗੱਡੀ ਸਰ ਕੋਈ ਸੀਸੀਟੀਵੀ ਵੀਡੀਓ ਪਾਗੀ ਚੱਜੀ ਪਿੰਡ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੂੰ ਕਮਲੇਟ ਕਿਹੜਾ ਨਾਮ ਕਰਦੇ ਹੋ ਉਸ ਦਾ ਦੱਸੋ ਹਾਂਜੀ ਡਾਕਟਰ ਸ਼ਮਸ਼ੇਖ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂ ਜੀ ਜੀ ਇੱਕ ਪੇਸ਼ੈਂਟ ਜਿਹੜਾ ਗਨਸ਼ਾਟ ਆਉਂਦਾ ਜਗਰਾਤ ਸਿੰਘ ਆ ਸੰਨੋਮਿੰਦਰ ਸਿੰਘ ਤੇ ਪਿੰਡ ਚੱਕ ਖੁੰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਸੀ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਣਾ ਸਾਡੇ ਕੋ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਿੱਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਜੀ ਜੀ ਸਾਲ ਉਮਰ ਕਿੰਨੀ ਸੀ 52 ਸਾਲ ਉਮਰ ਜੀ ਮਰੀਜ਼ ਦੀ 5:00 ਬਜੇ 10 5:00 ਬਜੇ 10 ਮਿੰਟ ਤੇ ਸਾਡੇ ਕੋ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਜੀ ਹਾਂਜੀ ਕੱਲ ਉਹਦਾ ਪੋਸਟਮਾਰਟਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ਾਂ ਉਤੋਂ ਪਤਾ ਲੱਗੂਗਾ ਸਾਰਾ ਕੁਝ ਉਹ ਚੀਜ਼ਾਂ